Dasuya ਵਿੱਚ 3 ਦਿਨ ਪਹਿਲਾਂ ਵਾਪਰੇ ਬੱਸ ਹਾਦਸੇ ਵਿੱਚ 10 ਲੋਕਾਂ ਦੀ ਮੌਤ ਹੋ ਗਈ ਸੀ, ਜਿਸ ਵਿੱਚ Dasuya ਦੇ ਪਿੰਡ ਸਹੋਰਾ ਕੰਡੀ ਦੀ ਇੱਕ ਮਹਿਲਾ ਸੁਹਾਗ ਰਾਣੀ ਨੇ ਵੀ ਆਪਣੀ ਜਾਨ ਗਵਾਈ ਸੀ। ਹੁਣ ਦੱਸ ਦਈਏ ਕਿ ਇਸ ਮਹਿਲਾ ਦੇ 4 ਬੱਚੇ ਹਨ, ਜਿਨ੍ਹਾਂ ਵਿੱਚੋਂ 3 ਬੱਚੇ ਅਪਾਹਜ ਹਨ, ਜਿਨ੍ਹਾਂ ਦੇ ਉੱਤੇ ਉਹਨਾਂ ਦੀ ਮਾਂ ਦਾ ਸਾਇਆ ਹਾਦਸੇ ਦੌਰਾਨ ਉੱਠ ਗਿਆ, ਜਿਸ ਨੂੰ ਲੈ ਕੇ ਹੁਣ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਵਾਲੇ ਮ੍ਰਿਤਕ ਮਹਿਲਾ ਦੇ ਵੱਡੇ ਲੜਕੇ ਨੇ ਦੱਸਿਆ ਕਿ ਹੁਣ ਉਸ ਦੀ ਮਾਂ ਦੀ ਮੌਤ ਹੋਣ ਕਰਕੇ ਪਰਿਵਾਰ ਦੇ ਹਾਲਾਤ ਬਹੁਤ ਹੀ ਜ਼ਿਆਦਾ ਖਰਾਬ ਹੋ ਚੁੱਕੇ ਹਨ। ਵੱਡੇ ਬੇਟੇ ਨੇ ਦੱਸਿਆ ਕਿ ਜੇਕਰ ਉਹ ਕਿਤੇ ਕੰਮ ਕਰਨ ਜਾਵੇ ਤਾਂ ਉਸ ਦੇ ਤਿੰਨੇ ਭੈਣ ਭਰਾ ਪਿੱਛੋਂ ਰੋ ਰੋ ਕੇ ਮਰ ਜਾਣਗੇ। ਉਹ ਉਹਨਾਂ ਨੂੰ ਸਾਂਭੇ ਜਾਂ ਕੰਮ ਕਰੇ, ਤਿੰਨਾਂ ਦਾ 24 ਘੰਟੇ ਖਿਆਲ ਰੱਖਣਾ ਪੈਂਦਾ ਹੈ। ਉਹਨਾਂ ਨੇ ਹੁਣ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਹੈ।
ਕਿਤੇ ਗੜ੍ਹ ਜਾਣਾ ਸੀ, ਮਤਲਬ ਮਕਾਨੀ ਕਿਤੇ ਮੋੜੀ ਮਕਾਨ ਆਣੀ, ਤਾਂ ਇੱਥੋਂ ਮਤਲਬ ਨੰਗਲੋਂ ਬੱਸ ਬੈਠੇ। ਕਹਿੰਦੇ ਬੱਸ ਬਹੁਤ ਤੇਜ਼ ਚਲਾਉਂਦੇ ਆ ਬੰਦਾ, ਉਹ ਤੋਂ ਬੱਸ ਕੰਟਰੋਲ ਨਹੀਂ ਹੋਈ, ਬੇਕਾਬੂ ਹੋ ਕੇ ਨਾ ਉਹ ਤੋਂ ਬੱਸ ਪਲਟੀ ਗਈ। ਠੀਕ ਹੈ ਜੀ। ਮੈਨੂੰ ਤਾਂ ਫੋਨ ਆਇਆ ਘਰ, ਕਹਿੰਦੇ ਕਿ ਮਤਲਬ ਤੁਹਾਡੀ ਮਾਤਾ ਮਤਲਬ ਐਕਸੀਡੈਂਟ ਹੋ ਗਿਆ ਉਹਦਾ, ਕਿ ਕਾਕਾ ਦਸੂਹੇ ਆ ਪਿਆ, ਮਤਲਬ ਮਾਤਾ ਤੇਰੀ ਹੈਗੀ ਆ ਜੀ। ਠੀਕ ਹੈ ਜੀ। ਤੇ ਮੈਂ ਉੱਥੇ ਦਸੂਹੇ ਗਿਆ, ਦਸੂਹੇ ਗਿਆ ਤਾਂ ਮਾਤਾ ਮੇਰੇ ਦਾ ਇੰਨਾ ਬੁਰਾ ਹਾਲ, ਮਾਂ ਮੇਰੇ ਦਾ ਪੂਰੇ ਬਾਂਹ ਵੀ ਪ੍ਰੈਸ ਹੋ ਗਈ ਗੀ, ਬਾਂਹ ਵੀ ਪ੍ਰੈਸ ਹੋ ਗਈ, ਸਿਰ ਦੇ ਵਿੱਚ ਸੱਟ ਲੱਗੀ ਸੀਗੀ। ਉਹਨਾਂ ਨੇ ਕਹਿੰਦੇ ਕਿ ਇਹਨਾਂ ਨੂੰ ਜਲੰਧਰ ਰੈਫਰ ਕਰਨੇ ਪੈਣਾ, ਸ਼੍ਰੀ ਰਾਮ ਹੋਸਪਿਟਲ। ਸ਼੍ਰੀ ਰਾਮ ਹੋਸਪਿਟਲ ਲੈ ਗਏ ਤਾਂ ਭਾਜੀ ਜਾਂਦੇ ਜਾਂਦੇ ਹੋਸਪਿਟਲ ਪੁੱਜਦੇ ਪੁੱਜਦੇ ਮੇਰੇ ਮਾਤਾ ਖਤਮ ਹੋ ਗਏ।
ਘਰ ਦੇ ਵਿੱਚ ਹਾਲਾਤ ਕਿਸ ਤਰ੍ਹਾਂ ਦੇ ਨੇ? ਕਿਉਂਕਿ ਘਰ ਦੀ ਗੱਲ ਕਰੀਏ, ਪਹਿਲੇ ਵੀ ਮੈਂ ਤੁਹਾਡੇ ਘਰ ਦੇ ਵਿੱਚ ਆਇਆ ਹੋਇਆ, ਤਿੰਨ ਜਿਹੜੇ ਤੁਹਾਡੇ ਪਰਿਵਾਰਕ ਮੈਂਬਰ, ਤੁਹਾਡੇ ਜਿਹੜੇ ਭੈਣ ਭਰਾ ਨੇ, ਉਹ ਵੀ ਪੂਰਨ ਤੌਰ ਤੇ ਅਪਾਹਿਜ ਨੇ, ਉਹੀ ਸੰਭਾਲਦੇ ਸੀ ਜ਼ਿਆਦਾ ਜਾਂ ਤੁਹਾਡੇ ਪਤਨੀ ਸੰਭਾਲਦੇ ਸੀ?
ਮੇਰੀ ਮੰਮੀ ਦਾ ਸਾਥ ਬਹੁਤ ਸੀਗਾ ਜੀ, ਬਹੁਤ ਸਾਥ ਦਿੰਦੇ ਮੇਰੀ ਮੰਮੀ ਦਾ, ਬਹੁਤ ਮੈਨੂੰ ਇੰਨਾ ਮਹਿਸੂਸ ਨਹੀਂ ਹੋਣ ਦਿੰਦੇ। ਪਰ ਹੁਣ ਮੈਨੂੰ ਮਹਿਸੂਸ ਹੋਣਾ, ਮੇਰੀ ਮਾਂ ਮਰ ਗਈ ਤਾਂ ਹੁਣ ਮੈਨੂੰ ਬੜਾ ਮਹਿਸੂਸ ਹੋਣਾ, ਮੈਨੂੰ ਆਪਣਾ ਘਰ ਦਾ ਗੁਜ਼ਾਰਾ ਕਰਨਾ ਬੜਾ ਔਖਾ ਹੋਣਾ, ਬਹੁਤ ਔਖਾ ਮੈਨੂੰ ਘਰ ਗੁਜ਼ਾਰਾ, ਮੈਨੂੰ ਆਪਣਾ ਦਿਮਾਗ 'ਤੇ ਇੰਨਾ ਲੋਡ ਹੈ ਮੇਰੇ, ਮੈਂ ਗੁਜ਼ਾਰਾ ਕਿੱਦਾਂ ਕਰਾਂਗਾ ਘਰ ਦਾ। ਮੈਂ ਸਰਕਾਰ ਅੱਗੇ ਇਹੀ ਅਪੀਲ ਕਰਦਾ ਕਿ ਚੱਲ ਮੈਨੂੰ ਜੇ ਥੋੜ੍ਹੀ ਬਹੁਤ ਮਾੜੀ ਮੋਟੀ ਕਿਤੇ ਨੌਕਰੀ ਲੱਭ ਜੇ ਤਾਂ ਤੁਹਾਡੀ ਬੜੀ ਮਿਹਰਬਾਨੀ ਭਾਈ ਜੀ। ਮੈਂ ਇਸ ਲਈ ਬਹੁਤ ਜ਼ਿਆਦਾ, ਮੇਰੇ ਮਾਤਾ ਚਲ ਗਈ ਹੈ, ਮੈਨੂੰ ਮੇਰੀ ਮਾਂ ਮੈਨੂੰ ਖੁਦ ਸੁੱਟ ਕੇ ਚਲ ਗਈ ਹੈ, ਇੰਨੀ ਟੈਨਸ਼ਨ ਮੈਨੂੰ ਮੇਰੀ ਮਾਂ ਪਾ ਗਈ ਹੈ।
ਪਹਿਲੇ ਹੀ ਇੰਨੀਆਂ ਮੁਸ਼ਕਿਲਾਂ ਘਰ ਦੇ ਉੱਤੇ ਹੈ ਨਾ, ਬੱਚੇ ਆ
ਹੁਣ ਮੇਰੀ ਮਾਂ ਮੇਰੇ ਤੇ ਮੇਰੀ ਮਾਂ ਹੁਣ ਮੈਨੂੰ ਸਭ ਤੋਂ ਵੱਡੀ ਮੁਸੀਬਤ ਮੇਰੀ ਮਾਂ ਪਾ ਗਈ ਜੀ ਮੇਰੇ ਸਿਰ 'ਤੇ। ਇਹ ਮੁਸੀਬਤ ਮੇਰੇ ਤੋਂ ਨਹੀਂ ਝੱਲਾਉਣੀ ਇੱਦਾਂ, ਕਿਉਂਕਿ ਮੈਂ ਹੈਗਾ ਮਜ਼ਦੂਰ ਬੰਦਾ, ਦਿਹਾੜੀਦਾਰ ਬੰਦਾ। ਮੈਂ ਦਿਹਾੜੀਦਾਰ ਬੰਦਾ ਕਦੀ ਪੇਟ ਨਹੀਂ ਪਾਲ ਸਕਦਾ, 8-9 ਮੈਂਬਰ ਦਾ ਕਿੱਦਾਂ ਮੈਂ ਪੇਟ ਪਾਲਾਂਗਾ ਇਹਨਾਂ ਦਾ।
ਜਿਹੜੇ ਭਰਾ ਤੁਹਾਡੇ ਭੈਣ ਭਰਾ ਨੇ ਜਿਹੜੇ ਅਪਾਹਿਜ ਨੇ, ਉਹਨਾਂ ਨੂੰ ਪਤਾ ਉਹਨਾਂ ਦੀ ਮਾਂ ਜਿਹੜੀ ਇਸ ਦੁਨੀਆ ਤੋਂ ਚਲੀ ਗਈ ਹੈ?
ਦੋ ਕੁੜੀਆਂ, ਭਰਾ ਮੇਰਾ ਉਹ ਤਾਂ ਉਹਨਾਂ ਨੂੰ ਪਤਾ ਨਹੀਂ ਕੁਛ ਵੀ। ਵੱਡੀ ਭੈਣ ਮੇਰੀ ਕੱਲ੍ਹ ਦੀ ਰੋਣ ਦੀ ਜਦੋਂ ਦੀ ਮੇਰੀ ਮਾਂ ਮਰ ਗਈ, ਉਹ ਚੁੱਪ ਨਹੀਂ ਕੀਤੀ, ਉਹ ਰੋਈ ਜਾ ਰਹੀ, ਰੋਈ ਜਾ ਰਹੀ ਉਹ ਮੇਰੀ ਮਾਂ ਭੈਣ। ਹੁਣ ਕੀ ਕਰਨਾ, ਬੱਚੇ ਆ ਉਹਨਾਂ ਨੂੰ ਕੀ, ਉਹ ਤਾਂ ਮਾਂ ਚਲ ਗਈ, ਹੁਣ ਸਾਡੇ ਵੀ ਬੱਚੇ ਜੀ, ਹੁਣ ਮਾਂ ਚਲ ਗਈ ਤਾਂ ਹੁਣ ਅਸੀਂ ਉਹਨਾਂ ਦੇ ਮਾਂ ਪਿਓ ਗਏ।
ਹੁਣ ਸਾਂਭਣਾ ਤਾਂ ਅਸੀਂ ਆ ਕਿ ਮੈਂ ਇਹ ਕਹਿੰਦਾ ਕਿ ਚਲੋ ਕਿਤੇ ਮੈਨੂੰ ਨੌਕਰੀ ਲੱਭ ਜੇ, ਪਰ ਇਹਨਾਂ ਦਾ ਵਧੀਆ ਤਰੀਕੇ ਨਾਲ ਕਿਤੇ ਪਾਲਣ ਪੋਸ਼ਣ ਭਾਜੀ ਹੋ ਜਾਵੇ, ਕਿਉਂਕਿ ਮਾਂ ਤਾਂ ਮੇਰੇ ਹੁਣ ਚੱਲ ਗਈ ਆ, ਉਹ ਤਾਂ ਵਾਪਸ ਨਹੀਂ ਆ ਸਕਦੀ ਹੁਣ।
ਬਹੁਤ ਵੱਡਾ ਸਹਾਰਾ ਸੀ ਤੁਹਾਡੀ ਮਦਰ ਦਾ।
ਮਾਂ ਮੇਰੇ ਦਾ ਬਹੁਤ ਸਹਾਰਾ ਜੀ, ਮਾਂ ਮੇਰੇ ਨਾਲ ਮਾਂ ਮੇਰੇ ਜਿਹਨੇ ਜਿੰਦੀ ਹੈ, ਮੈਨੂੰ ਭਾਈ ਕੋਈ ਟੈਨਸ਼ਨ ਨਹੀਂ ਹੈਗੀ, ਕੋਈ ਟੈਨਸ਼ਨ ਨਹੀਂ। ਮੇਰੀ ਮਾਂ ਚੱਲ ਗਈ ਹੁਣ, ਪਰ ਮੇਰਾ ਜਿੰਨਾ ਮੇਰੇ ਹੁਣ ਸਮਝ ਲਾ ਮੇਰੀ ਮਾਂ ਮੈਨੂੰ ਖੂਹ ਸੁੱਟ ਕੇ ਚੱਲ ਗਈ ਹੈਗੀ ਹਲੇ, ਇੰਨੀ ਟੈਨਸ਼ਨ।
ਪਰ ਜਿਹੜਾ ਇਹ ਹਾਦਸਾ ਹੋਇਆ ਕੱਲ੍ਹ, ਤੁਸੀਂ ਇਹ 'ਚ ਗਲਤੀ ਕਿਸ ਦੀ ਮੰਨਦੇ ਹੋ? ਕਿਉਂਕਿ ਇੱਕ ਬੱਸ ਦੇ ਵਿੱਚ 10 ਲੋਕਾਂ ਦੀ ਜਾਨ ਚਲੀ ਗਈ ਹੈ, ਬਹੁਤ ਸਾਰੇ ਲੋਕ ਜ਼ਖਮੀ ਹੋਏ ਆ।
ਮੈਂ ਗਲਤੀ ਸਾਰੀ ਜਿੰਨੇ ਬੰਦੇ ਨੇ ਪੁੱਛਿਆ, ਕਹਿੰਦੇ ਬੱਸ ਬਹੁਤ ਤੇਜ਼ ਹੈਗੀ, ਸਪੀਡ 'ਚ ਹੀ ਬੱਸ ਹੈਗੀ, ਬੱਸ ਵਾਲੇ ਦੀ ਗਲਤੀ ਹੈਗੀ ਸਕਦੇ।
ਤੇ ਜਿਹੜੇ ਇਹ ਇੱਥੋਂ ਮਤਲਬ ਕਿ ਦਸੂਹੇ ਲੈ ਕੇ ਗਏ ਸੀ, ਜਿਹੜੇ ਇੱਥੇ ਰੈਫਰ ਕੀਤਾ, ਤੇ ਉਸ ਵੇਲੇ ਗੱਲਬਾਤ ਕਰ ਰਹੇ ਸੀ ਤੁਹਾਡੇ ਮਦਰ?
ਮਾਤਾ ਜੀ ਨਹੀਂ ਗੱਲਬਾਤ ਕਰਦੇ ਪਏ, ਬਸ ਜ਼ਿਆਦਾ ਰੋਣ ਦੀ ਤੜਫਦੀ ਵੀ ਪੂਰੀ ਬਲੱਡ ਵਗ ਗਿਆ ਕਿ ਸਿਰ 'ਚ ਵੀ ਵਗਣ ਦਿਆ, ਬਾਂਹ ਵੀ ਪੂਰੀ ਬਾਕੀ। ਤਾਂ ਮੈਨੂੰ ਕਹਿੰਦੇ ਕਾਕਾ ਇੱਥੇ ਗੱਲ ਨਹੀਂ ਬਣੀ, ਜਲੰਧਰ ਲੈਣੇ ਪੈਣਾ। ਮਾੜਾ ਬੰਦਾ ਮੈਂ ਲਈ ਤੇ ਗਿਆ, ਮੈਨੂੰ ਇਹ ਵੀ ਟੈਨਸ਼ਨ ਕਿ ਜੇ ਉੱਥੇ ਦਾਖਲ ਕਰ ਲਈ ਮੈਂ ਪੈਸੇ ਕਿੱਥੋਂ ਲਾਣੇ ਇੰਨੇ, ਪੈਸੇ ਕਿੱਥੋਂ ਲਾਣੇ ਮੈਂ ਤੇ ਮੇਰੀ ਮਾਂ ਜਾਂਦੇ ਖਤਮ ਹੋ ਗਈ ਉੱਥੇ।
ਤੇ ਉੱਥੋਂ ਜਾਂਦੇ ਜਿਹੜੇ ਪਹੁੰਚੇ ਹਸਪਤਾਲ ਤੋਂ ਪਹਿਲੇ ਮੌਤ ਹੋ ਗਈ ਸੀ।
ਅੰਦਰ ਲੈ ਗਏ ਉਹ 5 ਮਿੰਟ ਦੇਖਿਆ ਉਹਨਾਂ ਨੇ, ਕਹਿੰਦੇ ਖਤਮ ਹੋ ਗਈ ਹੈਗੀ।
ਘਰ ਤੋਂ ਜਿਹੜੇ ਸਵੇਰੇ ਗਏ ਸੀ ਤੇ ਇਹ ਗੜ੍ਹਦੀ ਵੱਲ ਤੁਸੀਂ ਦੱਸਿਆ ਜਾ ਰਹੇ ਸੀਗੇ।
ਇਹ ਮੋੜੀ ਮਕਾਨ ਚੱਲੇ ਤਾਂ ਸੱਗਰਾ ਜਾ ਕੇ ਮਤਲਬ ਬੱਸ ਐਕਸੀਡੈਂਟ ਹੋਇਆ, ਗੱਡੀ ਨਾਲ ਵੱਜੀ ਕਿਤੇ, ਆਲਟੋ ਗੱਡੀ ਸੀ ਕਿਤੇ ਕੋਈ ਨਾ ਉਹਨਾਂ ਵੱਜ ਗਈ ਗੱਡੀ।
ਸੋਚਿਆ ਸੀਗਾ ਕਿ ਮਦਰ ਜਾਣਗੇ ਕੱਲ੍ਹ, ਇੱਦਾਂ ਦੇ ਹਾਲਾਤ ਪੈਦਾ ਹੋ ਜਾਣਗੇ?
ਕੀ ਕਰਨਾ ਹੁਣ, ਰੱਬ ਦੇ ਰੰਗਾਂ ਦਾ ਕੀਰਾ ਜੀ, ਸਾਨੂੰ ਕੀ ਪਤਾ ਕਿ ਇੱਦਾਂ ਕਰਨਾ ਹੋਣਾ ਸੀ ਸਾਡੇ ਨਾਲ, ਰੱਬ ਨਾਲ ਧੋਖਾ ਦੇਣਾ ਨੂੰ। ਸਾਡੀ ਮਾਂ ਸਾਨੂੰ ਧੋਖਾ ਦੇ ਗਈ ਹੈ, ਸਾਨੂੰ ਮਾਂ ਸਾਡੀ ਧੋਖਾ ਦੇ ਗਈ, ਸਾਨੂੰ ਗੱਭੇ ਫਸਾ ਕੇ ਚਲ ਗਈ, ਸਾਨੂੰ ਬੜਾ ਸਹਾਰਾ ਸਾਡੀ ਮਾਂ ਦਾ।
ਤੇ ਅੰਤਿਮ ਸੰਸਕਾਰ ਕਰਤਾ ਉਹਨਾਂ ਦਾ?
ਹਾਂਜੀ, ਅੱਜ ਕਰਤਾ ਜੀ।
ਤੇ ਕੋਈ ਮਾਲੀ ਸਹਾਇਤਾ, ਕਿਉਂਕਿ ਪਰਿਵਾਰ ਦੇ ਤੁਹਾਡੇ ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਨੇ। ਮੈਂ ਖੁਦ ਦੇਖਿਆ ਕਿ ਤਿੰਨ ਤੁਹਾਡੇ ਜਿਹੜੇ ਪਰਿਵਾਰਕ ਮੈਂਬਰ ਨੇ ਅਜਿਹੇ ਨੇ ਜਿਹੜੇ ਵਿਚਾਰੇ ਚੱਲ ਵੀ ਨਹੀਂ ਸਕਦੇ, ਨਾ ਤੁਰ ਸਕਦੇ ਆ।
ਬੜੀ ਮੁਸੀਬਤ ਹੈ ਮੇਰੇ ਸਿਰ 'ਤੇ। ਅਸੀਂ ਤਾਂ ਹਾਲੇ ਨਿਆਣੇ, ਸਾਨੂੰ ਕਿਹਾ ਸਾਡੀ ਮਾਂ ਹੈਗੀ ਆ ਤੇ ਨਿਆਣੇ ਹੀ ਸਮਝ ਲਓ ਉਹਨਾਂ ਦੇ, ਸਾਨੂੰ ਇੰਨਾ ਕੁ ਪਤਾ ਨਹੀਂ ਗੱਲਬਾਤ ਦਾ, ਜੋ ਕਰਦੀ ਮੇਰੀ ਮਾਂ ਕਰਦੀ ਸੀ। ਪਰ ਹੁਣ ਮੇਰੇ ਜਿੰਨਾ ਮੇਰੇ ਪਹਾੜ ਮੇਰੇ ਸਿਰ 'ਤੇ ਪਾ ਗਈ ਨਾ ਉਹ ਮੁਸੀਬਤ, ਮੈਨੂੰ ਪਤਾ ਜਾਂ ਮੇਰੇ ਰੱਬ ਨੂੰ ਪਤਾ ਹੈ।
ਕਿਉਂਕਿ ਮੈਂ ਦੇਖਿਆ ਤੁਹਾਡੀ ਤਸਵੀਰ, ਅਸੀਂ ਪਹਿਲੇ ਵੀ ਜਦੋਂ ਆਏ ਸੀ ਤੁਸੀਂ ਚੱਕ ਚੱਕ ਕੇ ਉਹਨਾਂ ਨੂੰ ਲੈ ਕੇ ਜਾਂਦੇ ਸੀ ਵਾਸ਼ਰੂਮ ਜਾਂ ਕਿਤੇ ਵੀ ਲੈ ਕੇ ਜਾਣਾ।
ਹੁਣ ਮੈਂ ਕੋਈ ਕੰਮ ਵੀ ਨਹੀਂ ਕਰ ਸਕਦਾ ਭਾਜੀ, ਦਿਹਾੜੀ ਵੀ ਨਹੀਂ ਲਾ ਸਕਦਾ, ਕਿਉਂਕਿ ਦਿਹਾੜੀ ਨੂੰ ਦੇਖਣਾ ਪੈਣਾ ਪਹਿਲਾਂ ਇਹਨਾਂ ਨੂੰ, ਫਿਰ ਕੰਮ 'ਤੇ ਜਾਣਾ। ਕੋਈ ਇੱਦਾਂ ਦੀ ਮੈਨੂੰ ਨੌਕਰੀ ਲੱਭੇ ਕੋਈ, ਮਤਲਬ ਚਪੜਾਸੀ ਸਕੂਲ ਦੇ ਵਿੱਚ, ਜਿੱਦਾਂ ਮਤਲਬ 2 ਵਜੇ ਤੱਕ ਜਿਹੜਾ ਮੈਂ ਘਰ ਨੂੰ ਆ ਕੇ ਦੇਖਭਾਲ ਕਰ ਲਵਾਂ। ਇਹ ਅਪੀਲ ਕਰਦਾ ਮੈਂ ਸਰਕਾਰ ਅੱਗੇ ਕਿ ਮੈਨੂੰ ਕੋਈ ਐਸੀ ਚਪੜਾਸੀ ਦੀ ਨੌਕਰੀ ਸਕੂਲ 'ਚ ਲੱਭ ਜਾਵੇ, ਜਿਹੜੇ ਮੈਂ ਇਹਨਾਂ ਦਾ ਜਿਹੜੇ 2 ਵਜੇ ਆ ਕੇ ਮੈਂ ਘਰ ਆ ਕੇ ਇਹਨਾਂ ਮੈਂ ਸਾਂਭ ਸਕਾਂ ਉਹਨਾਂ ਨੂੰ।
ਤੇ ਹਲਕਾ ਵਿਧਾਇਕ ਜਿਹੜੇ ਹੈਗੇ ਮੁਕੇਰੀਆਂ ਦੇ ਹੈਗੇ ਤੁਹਾਡੇ, ਉਹ ਆਏ ਇੱਥੇ ਘਰ ਦੇ?
ਇੱਥੇ ਕੋਈ ਨਹੀਂ ਆਇਆ ਜੀ ਸਾਡੇ, ਕੋਈ ਨਹੀਂ ਹਾਲੇ, ਕੋਈ ਨਹੀਂ।
ਕੋਈ ਪ੍ਰਸ਼ਾਸਨ ਦਾ ਕੋਈ ਅਧਿਕਾਰੀ? ਕਿਉਂਕਿ ਸਰਕਾਰ ਨੇ ਕਿਹਾ ਕਿ 2-2 ਲੱਖ ਮੁਆਵਜ਼ਾ ਦੇਵਾਂਗੇ ਪਰਿਵਾਰਾਂ ਨੂੰ ਮਾਲੀ ਸਹਾਇਤਾ ਲਈ।
ਹਾਲੇ ਭਾਜੀ ਕੋਈ ਪਤਾ ਨਹੀਂ ਉਹਨਾਂ ਦਾ, ਹਾਲੇ ਕੋਈ ਫੋਨ ਫਾਨ ਨਹੀਂ ਸਾਨੂੰ ਆਇਆ।
ਹਾਲੇ ਕੋਈ ਫੋਨ ਨਹੀਂ ਸਾਨੂੰ ਆਇਆ ਸਰਕਾਰ ਦਾ।
ਜਦੋਂ ਤੁਸੀਂ ਉੱਥੇ ਜਦੋਂ ਡੈਥ ਹੋ ਗਈ ਸੀ ਇਹਨਾਂ ਦੀ, ਉਸ ਤੋਂ ਬਾਅਦ ਪ੍ਰਸ਼ਾਸਨ ਨਾਲ ਗੱਲਬਾਤ ਨਹੀਂ ਹੋਈ?
ਨਹੀਂ ਗੱਲਬਾਤ ਹੋਈ ਜੀ ਉੱਥੇ। ਉਹਦਾ ਮਤਲਬ ਜਾ ਕੇ ਉਹਨਾਂ ਮਤਲਬ ਬੋਡੀ ਰਾਤੀ ਅਸੀਂ ਗਏ ਤਾਂ ਉੱਥੇ ਮਤਲਬ ਅਸੀਂ ਜਮ੍ਹਾਂ ਕਰਾਤੀ ਦਸੂਹੇ ਆ ਕੇ।
ਹੂੰ।
ਸਵੇਰੇ ਅਸੀਂ ਗਏ, ਉਹਨਾਂ ਜੋ ਵੀ ਕਾਗਜ਼ ਪੱਤਰ ਭਰ ਕੇ ਤਾਂ ਉਹਨਾਂ ਨੇ ਬੋਡੀ ਭੇਜ ਦਿੱਤੀ ਉਹਨਾਂ।
ਤੇ ਹੁਣ ਡੀਸੀ ਹੁਸ਼ਿਆਰਪੁਰ ਦੀ ਗੱਲ, ਜਿਹੜੇ ਉੱਥੋਂ ਦਸੂਹਾ ਤੋਂ ਵਿਧਾਇਕ ਸੀ ਕਰਮਵੀਰ ਘੁੰਮਣ, ਤੇ ਉਹਨਾਂ ਨੇ ਕੀ ਕਿਹਾ ਸੀ? ਪੰਜਾਬ ਸਰਕਾਰ ਨੇ ਵੀ ਐਲਾਨ ਕੀਤਾ ਸੀ ਕੱਲ੍ਹ ਕਿ ਜਿਹੜੀ ਇਹ ਪਰਿਵਾਰਾਂ ਦੀ ਵੱਧ ਤੋਂ ਵੱਧ ਜਿਹੜੀ ਮਦਦ ਕੀਤੀ ਜਾਏਗੀ।
ਹਾਂਜੀ, ਚਲੋ ਸ਼ੁਕਰ ਹੈ ਜੇ ਕਰਨਗੇ ਤਾਂ ਵਧੀਆ ਗੱਲ ਹੈ ਮਹਾਰਾਜ। ਗਰੀਬ ਬੰਦੇ ਦਾ ਕਿਤੇ ਮਾੜਾ ਮਾੜਾ ਸਹਾਰਾ ਹੋ ਜਾਏਗਾ, ਥੋੜ੍ਹਾ ਬਹੁਤਾ ਸਹਾਰਾ ਹੋ ਜਾਏਗਾ।
ਹੂੰ।
ਚਲੋ ਜੋ ਜਿੰਨਾ ਜੋ ਵੀ ਹੈਗਾ ਦੇਗਾ, ਪਰ ਮੈਂ ਇਹ ਅਪੀਲ ਕਰਦਾ ਮਹਾਰਾਜ ਜੀ ਕਿ ਜੇ ਨੌਕਰੀ ਦਿੱਤੀ ਜਾਵੇ ਮੈਨੂੰ ਤਾਂ ਬੜੀ ਮਿਹਰਬਾਨੀ ਭਾਅ ਜੀ। ਨੌਕਰੀ ਮੈਨੂੰ ਦਿੱਤੀ ਜਾਵੇ, ਚਲੋ ਵਧੀਆ ਹੋ ਗਿਆ, ਕਿਉਂਕਿ 2 ਲੱਖ ਰੁਪਈਆ ਅੱਜ ਕੱਲ੍ਹ ਟਾਈਮ 'ਚ ਕਿੰਨੀ ਮਹਿੰਗਾਈ ਹੈ, ਕੁਛ ਵੀ ਹੈ ਨਹੀਂ ਅੱਜ ਕੱਲ੍ਹ ਟਾਈਮ 'ਚ।